ਪਾ ਦਿੰਦਾ ਜਿਹੜਾ ਗੁਰੂ ਤੋਂ ਮੰਤਰ ਮਿਲਿਆ ਹੋਵੇ। ਤੂੰ ਬਹੁਤ ਜਪਦਾ ਏ, ਪਰ ਜੀਆਂ ਕੋ ਨਾ ਸੰਗੇ ਪ੍ਰਾਣੀ। ਜੀਵਾਂ ਨੂੰ ਮਾਰਨ ਲੱਗਾ ਇੱਕ ਮਿੰਟ ਲਾਉਣਾ ਏ, ਜੀਰਾਂ ਨੂੰ ਜੀਆਂ ਨੂੰ ਲੁੱਟਣ ਲੱਗਾ ਇੱਕ ਮਿੰਟ ਲਾਉਣਾ ਏ, ਉਦੋਂ ਦੇਰ ਹੀ ਨਹੀਂ ਲਾਉਂਦਾ, ਉਦੋਂ ਦੇਰ ਹੀ ਨਹੀਂ ਲਾਉਂਦਾ। ਪਾਤਸ਼ਾਹ ਪਿਆਰਿਓ, ਇੱਕ ਛੋਟੀ ਜਿਹੀ ਉਦਾਹਰਨ ਦੇਵਾਂ। ਕਿਸੇ ਦਾ ਬੀਪੀ ਵੱਧਦਾ ਨਾ, ਕਿਸੇ ਦਾ ਬੀਪੀ ਵੱਧਦਾ ਹੋਵੇ, ਡਾਕਟਰ ਕਹਿੰਦਾ ਲੂਣ ਨਾ ਖਾਈ ਵੀ। ਲੂ ਬੰਦਾ ਡਰਦਾ ਫਿਰ ਵੀ ਜੇ ਮੈਂ ਹੁਣ ਬੀਪੀ ਬੀਪੀ ਵੱਧ ਗਿਆ ਮੇਰੇ ਤੇ, ਜੇ ਲੂਣ ਖਾਊਂਗਾ ਤੇ ਨਾਲ ਦੇ ਨਾਲ ਮੌਤ ਆ, ਡਰਦਾ ਨਾ ਬੰਦਾ। ਆ ਮੇਰੇ ਵਰਗੇ ਨੂੰ ਸ਼ੂਗਰ ਹੋਈ ਪਿਆਰੋ, ਡਾਕਟਰ ਨੇ ਕਿਹਾ ਮਿੱਠਾ ਨਹੀਂ ਖਾਣਾ, ਤੇ ਜਦੋਂ ਮੇਰੇ ਮਿੱਠਾ ਸਾਹਮਣੇ ਆਉਂਦਾ ਤਾਂ ਸ਼ੂਗਰ ਵੀ ਯਾਦ ਆ ਜਾਊਗੀ, ਤੇ ਸ਼ੂਗਰ ਤੋਂ ਡਰਦਾ ਮੈਂ ਮਿੱਠਾ ਨਹੀਂ ਖਾਊਂਗਾ। ਲੂਣ ਨਹੀਂ ਖਾਧਾ ਡਰਦੇ ਨੇ ਜੀਵਨ ਵਿੱਚ, ਮਿੱਠਾ ਨਹੀਂ ਖਾਧਾ ਡਰਦੇ ਨੇ ਜੀਵਨ ਵਿੱਚ ਵੀ ਮੈਂ ਮੇਰੀ ਮੌਤ ਨਾ ਹੋ ਜਾਵੇ। ਤੇ ਚੋਰੀ ਕਰਨ ਲੱਗਾ ਡਰਦਾ ਹੀ ਨਹੀਂ, ਹੇਰਾ ਫੇਰੀ ਕਰਨ ਲੱਗਾ, ਬੇਈਮਾਨੀ, ਈਰਖਾ, ਨਿੰਦਿਆ, ਦ્વੈਤ, ਚੁਗਲੀ ਕਰਨ ਲੱਗਾ ਡਰਦਾ ਹੀ ਨਹੀਂ। ਇਹ ਪਤਾ ਵੀ ਰੱਬ ਦੀਦਾ ਨਹੀਂਗਾ, ਜੇ ਦਿਖਦਾ ਹੋਵੇ ਤਾਂ ਰੱਬ ਤੋਂ ਸ਼ਾਇਦ ਡਰ ਜਾਵੇ।
ਵਾਹਿਗੁਰੂ।
ਜੇ ਰੱਬ ਦੀਦਾ ਹੋਵੇ ਨਾ ਫਿਰ ਤੇ ਸ਼ਾਇਦ ਰੱਬ ਤੋਂ ਡਰ ਜਾਵੇ। ਉਹ ਰੱਬ ਨਾ ਦੀਦਾ ਕਰਕੇ ਉਹ ਰੱਬ ਤੋਂ ਨਹੀਂ ਡਰਦਾ ਏ, ਆਪਣੇ ਰੋਗ ਤੋਂ ਡਰਦਾ ਏ, ਉਹ ਤੋਂ ਪਰਹੇਜ਼ ਕਰਦਾ ਏ, ਪਰ ਇਹ ਵਿਸ਼ੇ ਵਿਕਾਰਾਂ ਤੋਂ ਪਰਹੇਜ਼ ਨਹੀਂ ਕਰਦਾ। ਕਿਉਂ? ਰੱਬ ਆਪਣਾ ਹੀ ਆ, ਰੱਬ ਬਖਸ਼ ਦਿੰਦਾ ਆ। ਇਹੋ ਜਿਹੀਆਂ ਗੱਲਾਂ ਬਾਹਰਲੀਆਂ ਬਾਹਰਲੀਆਂ ਉਦਾਹਰਨਾਂ ਜਿਹੀਆਂ ਦੇ ਕੇ ਆਪਣੇ ਮਨ ਨੂੰ ਪਰਚਾ ਲੈਂਦਾ ਹੈ। ਪਤਾ ਤੇ ਉਦੋਂ ਲੱਗਣਾ ਪੈਰੋ ਜਦੋਂ ਹਿਸਾਬ ਕਿਤਾਬ ਹੋਇਆ, ਪਤਾ ਉਦੋਂ ਲੱਗਣਾ ਜਦੋਂ ਹਿਸਾਬ ਕਿਤਾਬ ਹੋਇਆ। ਧਰਮਰਾਜ ਨੇ ਪੁੱਛਿਆ, ਹਾਂ ਬਈ ਕਿੰਨੇ ਕੁ ਜੀਵਨ ਵਿੱਚ ਚੰਗੇ ਕਰਮ ਕੀਤੇ, ਕਿੰਨੇ ਕੁ ਰੱਬੀ ਗੁਣ ਪ੍ਰਾਪਤ ਕਰਕੇ ਆਏ? ਜਿਨ੍ਹਾਂ ਦੇ ਕੋਲ ਪਰ ਰੱਬੀ ਗੁਣ ਹੋਏ ਪੱਲੇ ਵਿੱਚ, ਤੇ ਉਹਨਾਂ ਨੂੰ ਤੇ ਉੱਠ ਕੇ ਧਰਮਰਾਜ ਵੀ ਸਲਾਮਾਂ ਕਰੂਗਾ, ਤੇ ਨਹੀਂ ਤੇ ਫਿਰ ਧਰਮਰਾਜ ਦੀ ਉਂਗਲ ਹੀ ਘੁੰਮਣੀ ਆ ਵੀ ਇਹਨੂੰ ਲੈ ਜਾਓ ਨਰਕ ਵਿੱਚ, ਦਿਓ ਇਹਨੂੰ ਸਜ਼ਾ ਰੱਜ ਕੇ। ਪਰ ਜੇ ਇਹਨਾਂ ਤੋਂ ਬਚਣਾ ਚਾਹੁੰਦੇ ਆਪਾਂ ਤੇ ਧੰਨ ਗੁਰੂ ਨਾਨਕ ਸਾਹਿਬ ਦਾ ਲੜ ਫੜ ਦਈਏ, ਧੰਨ ਗੁਰੂ ਨਾਨਕ ਸਾਹਿਬ ਦਾ ਲੜ ਫੜ ਦਈਏ। ਲੜ ਫੜੇ ਫੜਿਆ ਤੇ ਬੰਦਾ ਚੱਲ ਹੀ ਸਕਦਾ ਨਾ। ਅੰਨੇ ਤੁਸੀਂ ਦੇਖੇ ਹੋਣਗੇ ਸੰਸਾਰ ਦੇ ਵਿੱਚ,
ਵਾਹਿਗੁਰੂ।
ਆਪਾਂ ਸਾਰੇ ਦੇਖਦੇ ਹਾਂ, ਕੋਈ ਬੱਚਾ ਉਹਦੀ ਡੰਗੋਰੀ ਫੜਦੇ ਤੋਂ ਮਗਰ ਮਗਰ ਤੁਰਿਆ ਜਾਂਦਾ, ਤੇ ਜੇ ਪੱਲਾ ਫੜਦੇ ਤਾਂ ਤੁਰਿਆ ਜਾਂਦਾ ਹੈ। ਤੇ ਜੇ ਅਸੀਂ ਗੁਰੂ ਨਾਨਕ ਸਾਹਿਬ ਪੱਲਾ ਫੜ ਲਾਂਗੇ, ਸਾਨੂੰ ਨਾਮ ਹੀ ਕੁਝ ਆਉਂਦਾ ਹੋਊ ਨਾ, ਤੇ ਅਸੀਂ ਗੁਰੂ ਦੇ ਮਗਰ ਲੱਗ ਕੇ ਤਰ ਜਾਵਾਂਗੇ। ਜਿੱਥੇ ਗੁਰੂ ਦਾ ਵਸੇਬਾ ਹੈ, ਜਿੱਥੇ ਗੁਰੂ ਦਾ ਰਹਿਣ ਸਹਿਣ ਆ, ਉੱਥੇ ਸਾਨੂੰ ਗੁਰੂ ਨਾਲ ਹੀ ਲੈ ਜਾਊਗਾ ਜਦੋਂ ਪੱਲਾ ਫੜਿਆ ਹੋਊਗਾ ਤਾਂ। ਤੇ ਕਈ ਵਾਰ ਆਪਾਂ ਵਿਚਾਰ ਕਰਦੇ ਹਾਂ ਕਿ ਗੁਰੂ ਦੇ ਦਰ ਤੇ ਆਣ ਕੇ ਤੇ ਬੰਦਾ ਖਲੋ ਹੀ ਜਾਵੇ ਨਾ, ਗੁਰੂ ਆਇਆ ਖਲੋ ਆਦੇ ਆਇਆਂ ਦੀ ਵੀ ਝੋਲੀ ਭਰ ਦਿੰਦਾ ਹੈ। ਏਡੀ ਵੱਡੀ ਤਾਕਤ ਹੈ ਗੁਰੂ ਦੀ, ਏਡਾ ਵੱਡਾ ਦਿਆਲੂ ਕਿਰਪਾਲੂ ਆ, ਇੰਨਾ ਵੱਡਾ ਰਹਿਮ ਆ, ਦਇਆ ਗੁਰੂ ਵਿੱਚ, ਆਇਆਂ ਨੂੰ ਵੀ ਖਾਲੀ ਨਹੀਂ ਮੋੜਦਾ, ਨਾ ਵੀ ਮੰਗੇ ਤਾਂ ਵੀ ਨਹੀਂ ਮੋੜਦਾ, ਤਾਂ ਵੀ ਇਹਦੀ ਝੋਲੀ 'ਚ ਕੁਝ ਨਾ ਕੁਝ ਪਾ ਕੇ ਤੋਰਦਾ ਹੈ। ਏਡਾ ਵੱਡਾ ਗੁਰੂ ਨਾਨਕ ਦਾ ਘਰ ਦਰ ਹੈ। ਆਪਾਂ ਵਿਚਾਰ ਕਰ ਰਹੇ ਸੀ ਪਿਆਰੋ ਉਹਨਾਂ ਦੇ ਨਾਮ ਦੇ ਅੱਖਰਾਂ ਦੀ ਵਿਚਾਰ, ਤੇ ਆਪਾਂ ਜਿਹੜਾ ਲਾਸਟ ਤੀਸਰਾ ਨੰਨਾ, ਦੂਸਰਾ ਨੰਨਾ ਸੀ ਨਾ, ਨਾਨਕ ਤੋਂ ਅੱਗੇ ਦੂਸਰਾ ਨੰਨਾ, ਉਹਦੀ ਵਿਚਾਰ ਕੀਤੀ ਸੀ। ਅੱਗੇ ਉਹ ਤੋਂ ਪਿਆਰੋ ਅੱਗੇ ਉਤੋਂ ਆ ਗਿਆ ਕੱਕਾ ਨਾਨਕ, ਅੱਗੇ ਲਾਸਟ ਵਿੱਚ ਕੱਕਾ ਹੈ। ਕੱਕਾ ਕਹਿੰਦਾ ਹੈ ਗੁਰੂ ਨਾਨਕ ਸਾਹਿਬ ਬਹੁਤ ਵੱਡਾ ਇੱਕ ਕੱਕੇ ਦਾ ਨਾਮ ਹੁੰਦਾ, ਕੱਕੇ ਤੋਂ ਬਣਦਾ ਕਬੀਰ, ਫਾਰਸੀ ਦਾ ਸ਼ਬਦ ਹੈ ਪਿਆਰਿਓ। ਕਬੀਰ ਹੁੰਦਾ ਸਭ ਤੋਂ ਵੱਡਾ, ਸਭ ਤੋਂ ਵੱਡਾ ਕਬੀਰ। ਕਬੀਰ ਵੱਡਾ ਨਹੀਂ ਸੀਗਾ, ਸਭ ਤੋਂ ਵੱਡਾ ਕਬੀਰ ਨਹੀਂ ਸੀ ਵੱਡਾ। ਕਬੀਰ ਦਾ ਨਾਂ ਦੇ ਵਿੱਚੋਂ ਨਾਂ, ਜਿੱਦਾਂ ਅਸੀਂ ਰੱਬ ਨੂੰ ਕਰਤਾਰ ਕਹਿੰਦੇ ਹਾਂ, ਆ ਕਰਤਾਰ ਨਾਮ ਬਹੁਤ ਲੋਕਾਂ ਦੇ ਆ। ਅਸੀਂ ਗੋਬਿੰਦ ਨਾਮ ਰੱਬ ਨੂੰ ਕਹਿੰਦੇ ਆ, ਗੋਬਿੰਦ ਲੋਕ ਲੋਕਾਂ ਦੇ ਨਾਮ ਬਹੁਤ ਆ। ਸਤਨਾਮ ਅਸੀਂ ਰੱਬ ਨੂੰ ਕਹਿੰਦੇ ਆ, ਸਤਨਾਮ ਲੋਕਾਂ ਦੇ ਬਹੁਤ ਨਾਂ ਆ। ਇਸੇ ਤਰ੍ਹਾਂ ਹੀ ਸੰਸਾਰ ਦੇ ਜੀਵਾਂ ਵਿੱਚੋਂ ਜੀਵਾਂ ਦਾ ਨਾਮ ਕਬੀਰ ਇੱਕ ਬੰਦੇ ਦਾ ਸੀਗਾ, ਭਾਵੇਂ ਉਹ ਬਹੁਤ ਵੱਡਾ ਭਗਤ ਹੋਇਆ। ਮੁਸਲਮਾਨਾਂ ਦੀ ਇੱਕ ਮਾਲਾ ਹੈ ਪਿਆਰੋ, ਉਹਨੂੰ ਤਸਬੀਹ ਕਹਿੰਦੇ ਆ। ਮੁਸਲਮਾਨ ਵੀਰ ਜਿਹੜੇ ਨਾ, ਅਸਲ ਮੁਸਲਮਾਨ ਕਿਉਂ ਕਹਿੰਦੇ ਆ? ਕਿਉਂਕਿ ਮੁਹੰਮਦ ਸਾਹਿਬ ਨੇ ਨੜਿਨਵੇਂ ਨਾਮ ਉਚਾਰੇ ਸੀ ਰੱਬ ਦੇ, ਨੜਿਨਵੇਂ ਨਾਮ, ਤੇ ਸੌਵਾਂ ਜਿਹੜਾ ਨਾਮ ਸੀ ਨਾ, ਸੌ ਨਾਮ ਮਤਲਬ ਕਹਿ ਲਈਏ ਕੋਈ ਉਚਾਰੇ, ਜਿਹੜਾ ਸੌਵਾਂ ਨਾਮ ਸੀ ਨਾ, ਉਹ ਨਾਂ ਸੀ ਕਬੀਰ। ਤੇ ਕਬੀਰ ਤੋਂ ਨਾਮ ਆਉਂਦਾ ਸਭ ਜਿਹੜਾ ਸਭ ਤੋਂ ਵੱਡਾ ਹੋਵੇ। ਤੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਵੱਡਾ ਕਹਿੰਦੇ, ਸਭ ਤੋਂ ਵੱਡਾ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਦ ਰਾਖੀ ਮੇਰੀ। ਅਸੀਂ ਸਾਰਿਆਂ ਨੂੰ ਵੱਡਾ ਕਹਿੰਦੇ ਕਬੀਰ ਗੁਰੂ ਨਾਨਕ ਸਾਹਿਬ ਨੂੰ। ਗੁਰਬਾਣੀ ਵਿੱਚ ਲਿਖ ਕੇ ਦਿੱਤਾ ਸਾਨੂੰ, ਇਹ ਜ਼ਬਾਨੀ ਗੱਲਾਂ ਨਹੀਂ। ਉਹ ਕਹਿੰਦੇ ਸਭ ਤੋਂ ਵੱਡਾ ਸਤਿਗੁਰੂ ਨਾਨਕ। ਕਿਉਂ ਵੱਡਾ ਹੈ?
ਉਹ ਕਬੀਰ ਹੈ। ਜਿਹੜਾ ਵੱਡਾ ਹੈ ਉਹ ਤੋਂ ਹੀ ਸਭ ਕੁਝ ਮਿਲ ਸਕਦਾ। ਫਿਰ ਜਿਹੜਾ ਸਭ ਤੋਂ ਵੱਡਾ ਹੈ ਉਹ ਤੋਂ ਹੀ ਮਿਲ ਸਕਦਾ ਹੈ ਜੇ ਕੁਝ ਸਾਨੂੰ ਚਾਹੀਦਾ ਤਾਂ। ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਉੱਥੇ ਨਾ। ਆਪਾਂ ਹੁਣੇ ਪੜ੍ਹਿਆ ਸੁਣਿਆ ਤੁਸੀਂ, ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਦੇ ਸੋ ਪਾਵੇ। ਪਾਤਸ਼ਾਹ ਕਹਿੰਦੇ ਕੀ ਨਹੀਂ ਤੇਰੇ ਘਰ ਵਿੱਚ, ਕੀ ਨਹੀਂ ਘਰ ਵਿੱਚ ਤੇਰੇ? ਤੇ ਫਿਰ ਕਹਿੰਦੇ ਸਭ ਕੁਝ, ਸਾਰਾ ਕੁਝ ਤੇਰੇ ਘਰ ਵਿੱਚ ਹੈ, ਫਿਰ ਕਮੀ ਕਿਸ ਗੱਲ ਦੀ? ਫਿਰ ਹੋਰ ਕਿਸੇ ਕੋਲ ਕਿਉਂ ਜਾਵਾਂ ਮੰਗਣ ਵਾਸਤੇ? ਹੋਰ ਕਿਸੇ ਕੋਲ ਕਿਉਂ ਜਾਵਾਂਗੇ ਜਿੱਥੋਂ ਸਭ ਕੁਝ ਮਿਲਦਾ ਹੋਵੇ? ਉਹ ਦੁਕਾਨ ਛੱਡ ਕੇ ਤੇ ਅਸੀਂ ਨਿੱਕੀ ਨਿੱਕੀ ਦੁਕਾਨਾਂ ਤੇ ਤੁਰੇ ਫਿਰੀਏ, ਉੱਥੋਂ ਫਿਰ ਜਵਾਬ ਹੀ ਮਿਲਣਾ ਨਾ ਵੀ ਇਹ ਤੇ ਮੇਰੇ ਕੋਲ ਤਾਂ ਨਹੀਂ ਵੀ, ਕਿੱਥੋਂ ਮਿਲੂ ਬਾਈ? ਇਹ ਵੀ ਸ਼ਾਇਦ ਹੋ ਸਕਦਾ ਫਲਾਣੀ ਦੁਕਾਨ ਤੋਂ ਮਿਲ ਜਾਵੇ। ਇੱਥੇ ਹੋ ਸਕਦਾ ਨਹੀਂ, ਇੱਥੇ ਹੈ ਸਭ ਕੁਝ ਹੈ, ਇੱਥੇ ਹੈ ਸਭ ਕੁਝ, ਸਭ ਕੁਝ ਮਿਲੂ ਇੱਥੋਂ। ਇੱਥੇ ਦੂਜੀ ਦੁਕਾਨ ਤੇ ਜਾਣ ਦੀ ਲੋੜ ਨਹੀਂ ਪੈਂਦੀ। ਇਹ ਗੱਲ ਵੱਖਰੀ ਆ, ਕੋਈ ਛੇਤੀ ਤੋਂ ਛੇਤੀ ਚਾਹੁੰਦਾ ਹੋਵੇ ਵੀ ਮੈਨੂੰ ਹੋ ਸਕਦਾ ਹੈ ਵੱਡੀ ਦੁਕਾਨ ਤੇ ਗਾਹਕ ਜ਼ਿਆਦੇ ਹੋਣ ਤੇ ਸਮਾਨ ਤੇ ਟਾਈਮ ਨਾਲ ਮਿਲੂਗਾ ਨਾ, ਵਾਰੀ ਨਾਲ ਮਿਲੂਗਾ ਨਾ। ਅਸੀਂ ਵਾਰੀ ਨਹੀਂ ਦੇਖਣਾ ਚਾਹੁੰਦੇ, ਅਸੀਂ ਵਾਰੀ ਨਹੀਂ ਦੇਖਣਾ ਚਾਹੁੰਦੇ। ਅਸੀਂ ਕਹਿੰਦੇ ਜਾ ਕੇ ਖਲੋਈਏ, ਸਾਡੀ ਝੋਲੀ ਭਰ ਜਾਵੇ। ਤੇ ਜਿੱਥੇ ਪਹਿਲਾਂ ਸੌ ਬੰਦਾ ਖੜਾ ਹੈ, ਝੋਲੀ ਰੱਖ ਵੱਟ ਕੇ ਪਹਿਲਾਂ ਉਹਦੀ ਝੋਲੀ ਸੌ, ਪਹਿਲਾਂ ਪਹਿਲਾਂ ਸੌ ਦੀ ਭਰੂਗੀ, ਪਹਿਲਾਂ ਤੇਰੀ ਭਰੂਗੀ। ਤੇਰੀ ਕੀ ਹੈ ਜੀ ਤਾਕਤ ਆ ਵੀ ਖੁਦਾ ਤੇਰੇ ਤੋਂ ਡਰਦਾ ਹੈ, ਤੂੰ ਖੁਦਾ ਦਾ ਕੰਮ ਕਰਕੇ ਆਇਆ ਕੋਈ ਇਹੋ ਜਿਹਾ। ਜਿਹੜਾ ਖੁਦਾ ਦਾ ਕੰਮ ਆ, ਅਸਲੋਂ ਖੁਦਾ ਦਾ ਕੰਮ ਨਹੀਂ, ਉਹ ਖੁਦਾ ਕੰਮ ਹੈ ਸਾਡਾ ਖੁਦ ਦਾ। ਅਸੀਂ ਖੁਦਾ ਦਾ ਮੰਨਦੇ ਹਾਂ ਵੀ ਰੱਬ ਨਾਂ ਲੈਣਾ ਖੁਦਾ ਦਾ, ਇਹ ਖੁਦਾ ਦਾ ਕੰਮ ਹੈ। ਤਾਂ ਖੁਦਾ ਦਾ ਨਹੀਂ ਪਿਆਰੋ, ਇਹ ਤਾਂ ਕੰਮ ਸਾਡਾ ਹੈ। ਇੱਕ ਸਵਾਲ ਵਿੱਚੋਂ ਹੋਰ ਪੈਦਾ ਹੋ ਜਾਂਦਾ ਕਈ ਵਾਰ ਵੀ ਆਪਣੀ ਵਡਿਆਈ ਦਾ ਭੁੱਖਾ ਹੈ ਉਹ ਰਾਮ ਅੱਲਾ ਖੁਦਾ ਆਪਣੀ ਵਡਿਆਈ ਦਾ ਭੁੱਖਾ ਹੈ ਜਿਹੜਾ ਨਾਮ ਜਪਾਉਂਦਾ ਹੈ, ਉਹਨਾਂ ਤੇ ਖੁਸ਼ ਹੁੰਦਾ ਹੈ, ਪਰ ਉਹਨੂੰ ਆਪਣੇ ਵਡਿਆਈ ਦੀ ਲੋੜ ਨਹੀਂ।
ਉਹ ਕਿਸੇ ਦੇ ਕਹਿਣ ਦੇ ਨਾਲ ਘਟ ਨਹੀਂ ਸਕਦਾ ਕੁਛ ਉਹਦਾ। ਉਹਨੂੰ ਕੋਈ ਮਾੜਾ ਕਹੀ ਜਾਵੇ, ਉਹਨੂੰ ਕੋਈ ਚੰਗ ਬੁਰਾ ਕਹੀ ਜਾਵੇ, ਉਹਦੀ ਸਿਹਤ ਤੇ ਕੋਈ ਫਰਕ ਨਹੀਂ। ਉਹਦੀ ਕੋਈ ਸਿਫਤ ਕਰੀ ਜਾਵੇ, ਉਹ ਤਾਂ ਉਹਨੂੰ ਕੋਈ ਫਰਕ ਨਹੀਂ। ਉਹਦੀ ਕੋਈ ਸਿਫਤ ਕਰਦਾ ਤਾਂ ਉਹ ਹੰਕਾਰ ਵਿੱਚ ਨਹੀਂ ਆਉਂਦਾ। ਉਹਨੂੰ ਕੋਈ ਗਾਲਾਂ ਕੱਢਦਾ, ਉਹ ਕਿਸੇ ਨੂੰ ਸਰਾਪ ਨਹੀਂ ਦਿੰਦਾ। ਇਹੋ ਜਿਹਾ ਇੱਕ ਉਦਾਹਰਨ ਦਿੱਤੀ ਪਾਤਸ਼ਾਹ ਨੇ ਸਾਨੂੰ। ਅੱਗ ਦੇ ਜ਼ਮੀਨ ਆ, ਇਹਦੀ ਛਾਤੀ ਚੀਰ ਕੇ ਹਜ਼ਾਰ ਹਜ਼ਾਰ ਫੁੱਟ ਡੂੰਘਾ ਸੱਲ ਮਾਰੀ ਜਾ ਰਹੇ ਨੇ। ਕਦੇ ਖੇਤੀ ਨੇ, ਜ਼ਮੀਨ ਨੇ ਕੁਝ ਕਿਹਾ? ਰੱਬ ਨਾਲ ਹੀ ਮੰਨ ਲਓ ਇਸ ਨੂੰ, ਕੋਈ ਜ਼ਮੀਨ ਨੇ ਕੁਝ ਕਿਹਾ? ਇਸ ਜ਼ਮੀਨ ਤੇ ਤੁਸੀਂ ਗੰਦਗੀ ਕਰਦੇ, ਤੁਹਾਨੂੰ ਕੁਛ ਕਦੇ ਕਦੇ ਕੁਝ ਕਿਹਾ ਜ਼ਮੀਨ ਨੇ, ਮਿੱਟੀ ਨੇ ਕੁਝ ਕਿਹਾ ਵੀ ਮੇਰੇ ਤੇ ਗੰਦਗੀ ਕਿਉਂ ਕਰਦੇ? ਤੁਸੀਂ ਪੋਚਾ ਫੇਰ ਕੇ ਚੰਗਾ ਅਤਰ ਛਿੱਕ।